ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਲੈ ਕੇ ਆਂਦੇ ਆ ਜੀ, ਤਿੰਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਮ ਮੇਰਾ ਸੁਖਵਿੰਦਰ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
88475 5544।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਤਿੰਨ ਨਗ ਆ ਵੀਰੇ ਆਪਣੇ ਅੱਜ ਕੋਲ।
ਜਰਸੀ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਵੀਰੇ ਸੂਆ ਮਾਲਕਾਂ ਨੇ ਦੱਸਿਆ ਦੂਸਰਾ ਵਾ, ਤੇ ਮੰਨ ਕੇ ਚਲੋ ਦੁੱਧ ਇਸ ਟਾਈਮ 10 ਤੇ 11 ਕਿਲੋ ਹੋਊਗਾ।
ਹਾਂਜੀ। ਬੱਚਾ ਕੀ ਹੈ ਜੀ?
ਮਗਰ ਬੱਚਾ ਵੀਰੇ।
ਕਦੋਂ ਸੂਈ ਹੈ ਜੀ?
ਸੂਈ ਨੂੰ ਮੰਨ ਕੇ ਚਲੋ ਹੋ ਹੀ ਗਿਆ ਵੀਰੇ, 20 ਦੇ ਦਿਨ ਦੇ ਏਟੇ ਪੇਟੇ ਹੋ ਗਏ ਹੋਣਗੇ।
ਠੀਕ ਹੈ ਜੀ।
ਬਾਕੀ ਬੱਚਾ ਸਾਹਮਣੇ ਆ।
10 ਤੋਂ 11 ਕਿਲੋ ਜੋਕ ਕੇ ਲੈ ਜੇ ਅਗਲਾ।
ਆਪਣਾ ਵੀਰੇ ਦੁੱਧ ਹੁੰਦਾ ਹੀ ਜੋਖਣ ਵਾਲਾ, ਹਰ ਵੀਡੀਓ 'ਚ ਕਹੀਦਾ ਆਪਦੀ ਤਸੱਲੀ ਕਰਕੇ ਲੈ ਕੇ ਜਾਓ, ਸਾਈ ਪਾਓ, ਨਾ ਨਿਕਲੂਗਾ ਆਪਾਂ ਕਿਰਾਇਆ ਦੇਵਾਂਗੇ।
ਹੂੰ ਹੂੰ ਠੀਕ ਆ, ਇੱਥੋਂ ਨਹੀਂ ਗੇੜਾ ਨਹੀਂ ਵੱਜਣ ਦਿੰਦੇ,
ਇੱਥੋਂ ਜਿੱਥੋਂ ਖਾਲੀ ਨਿਕਲ ਗਿਆ ਜ਼ਿੰਮੇਵਾਰੀ ਆਪਣੀ ਚੀਜ਼ ਦੀ, ਇਹਦੀ ਜ਼ਿੰਮੇਵਾਰੀ ਹੈ।
ਇਹਦੀ ਫੁੱਲ ਜ਼ਿੰਮੇਵਾਰੀ ਹੈ। ਗੇੜਾ ਨਹੀਂ ਵੱਜਦਾ, ਤੋਰ ਕੇ ਦਿਖਾ ਦਿਓ ਜੀ।
ਬਰਾੜ ਸਾਹਿਬ ਗੇੜਾ ਜੇ ਮਰਾਈ ਦਿੱਤਾ ਤਾਂ ਫਿਰ ਆਪਾਂ ਵਪਾਰੀ ਕਾਹਦੇ ਰਹਿ ਗਏ, ਫਿਰ ਕੰਮ ਕਰਨ ਦਾ ਆਪਾਂ ਨੂੰ ਫਾਇਦਾ ਕੀ ਆ?
ਫਿਰ ਕੰਮ ਕਰਨ ਦਾ ਫਾਇਦਾ ਨਹੀਂ। ਫਿਰ ਅਗਲਾ ਕਹਿੰਦਾ ਯਾਰ ਚੱਕ ਕੇ ਵੀਡੀਓ ਪਾ ਦਿੰਦੇ ਆ, ਵੇਂਦੇ ਹੈ ਨਹੀਂ, ਹਨਾ,
ਹਾਂ, ਕਿ ਮੁੜ ਕੇ ਕੀ ਵੀਡੀਓ ਤੋਂ ਕੁਛ ਕਹਿਣ ਨਿਕਲਦਾ ਕੁਛ, ਉਹ ਨਾ ਗੱਲ ਹੋਊਗੀ।
ਨਿਕਲਦਾ ਕੁਛ ਆ ਇਹ। ਉਹ ਗੱਲ ਨਾ ਹੋਊ, ਅਗਲਾ ਕਹਿੰਦਾ ਕੰਮ ਕਰੋ ਸਹੀ ਕਰੋ ਯਾਰ, ਘੱਟ ਕਰ ਲਓ।
ਕਿਉਂਕਿ ਆਪਾਂ ਲੰਮੀ ਰੇਸ ਦੇ ਘੋੜੇ ਆ, ਆਪਾਂ ਕਿਹੜਾ ਇੱਕ ਤੋਂ ਲਿਆ ਕੇ ਵੇਚਣੇ ਬਸ।
ਬਾਕੀ ਆਪਾਂ ਸਮਾਂ ਬਹੁਤ ਹੋ ਗਿਆ ਆਪਾਂ ਨੂੰ ਵੀਡੀਓ ਪਾਉਂਦੇ ਨੂੰ, ਨਹੀਂ ਤਾਂ ਹੁਣ ਨੂੰ ਕੰਮ ਬੰਦ ਹੋਇਆ ਹੋਣਾ ਸੀਗਾ।
ਹਾਂ ਯਾਰ ਪਤਾ ਕੀ ਦੇਖ, ਆਪਣੇ ਕੋਲ ਜਰੀਆ ਬਹੁਤ ਵਧੀਆ ਵੀਡੀਓ ਦਾ, ਤੇ ਆਪਾਂ ਲੋਕਾਂ ਨੂੰ ਚੰਗੀ ਚੀਜ਼ ਦੇਵਾਂਗੇ ਤੇ ਗਾਹਕ ਵੀ ਆਪਣੇ ਕੋਲ ਖੜੂਗਾ।
ਹੂੰ ਹੂੰ ਹੂੰ
ਇੱਕ ਵੀਡੀਓ ਆਪਾਂ ਗਲਤ ਪਾਵਾਂਗੇ ਉਹਦਾ ਕੋਈ ਫਾਇਦਾ ਨਹੀਂ।
ਉਹਦਾ ਫਾਇਦਾ ਨਹੀਂ ਕੋਈ।
ਹੁਣ ਦੱਸਦੇ ਹੀ ਆ ਲੋਕ, ਕਹਿੰਦੇ ਵੀ ਕਈ ਵੀਡੀਓ ਬਣਾਉਣ ਵਾਲੇ ਵੀ ਕਹਿਣਗੇ ਨਹੀਂ ਛੱਡ ਇੰਨੇ ਦੀ ਹੋ ਗਈ, ਇੰਨੇ ਦੀ ਹੋ ਗਈ, ਕਹਿੰਦਾ ਉਹ ਸਾਨੂੰ ਸਵਾਦ ਹੀ ਨਹੀਂ ਹੁੰਦਾ।
ਹੂੰ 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 ਸਹੀ ਗੱਲ, ਗੱਲ ਕਰੋ ਠੋਸ।
ਪਿੱਛੇ ਮੈਂ ਗੱਲ ਕਰੋ ਠੋਸ ਜਿਹੜੀ ਨਿਕਲਣੀ ਆ, ਭਕਾਈ ਕਰਨ ਤੋਂ ਵੀਰੇ ਜੋ ਮਰਜ਼ੀ ਕਰੀ ਜਾ, ਠੀਕ ਆ।
ਇਹ ਤਾਂ ਗੱਲ ਹੈ ਕਿ ਨਾ ਤਾਂ ਰੇਟ 'ਚ ਭਕਾਈ ਹੋਵੇ, ਨਾ ਦੁੱਧ 'ਚ ਭਕਾਈ ਹੋਵੇ।
ਮੰਨ ਕੇ ਚੱਲ ਹੁਣ ਮੈਂ 50 ਮੰਗ ਲੂੰ, ਤੈਨੂੰ ਵੀ ਪਤਾ ਗਾਂ ਕਿੰਨੇ ਦੀ ਹੈ ਨਾ, ਤੂੰ ਮਿੰਟ ਬਾਅਦ ਆ ਕੇ 5 ਛੱਡ ਦੇ ਯਾਰ, 2 ਛੱਡ ਦੇ, ਉਹ ਸਵਾਦ ਹੀ ਕੋਈ ਨਹੀਂ।
ਹੂੰ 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 ਪਹਿਲਾਂ ਮੰਗੂ ਹੀ ਉਹਨੇ।
ਮੰਗੋ ਉਹਨੂੰ ਜਿੰਨੇ ਤੁਸੀਂ ਲੈਣੇ ਆ, 1000 2000 ਦਾ ਉਹਲਾ ਰੱਖੋ ਕਿ ਅਗਲੇ ਦਾ ਵੀ ਪਤਾ ਲੱਗੇ ਮੇਰਾ ਮਾਨ ਤਾਨ ਕੀਤਾ। ਸਹੀ ਕਿ ਨਹੀਂ ਸਹੀ?
ਇਹਦੀ ਹੁਣ ਫਿਰ ਜਾਇਜ਼ ਡਿਮਾਂਡ
ਫਿਰ ਆਪਾਂ ਵੀ 50 ਕਰ ਲਈਏ, 5 ਫਿਰ ਛੱਡ ਦਾਂਗੇ।
ਵਿੱਚ 10 ਛੱਡ ਦਾਂਗੇ ਤਾਂ ਹੈ।
ਹੋਰ ਭਕਾਈ ਕਰਨੀ ਆ ਆਪਾਂ ਜਿੰਨੀ ਮਰਜ਼ੀ ਕਰੀਏ।
ਹੂੰ
ਬਰਾੜ ਸਾਹਿਬ ਮੁੱਲ 40 ਕਰਦੇ ਆ, 35,000 ਦੀ ਦੇ ਦਾਂਗੇ।
ਹੂੰ ਪਹਿਲਾਂ ਹੀ ਮਾਣ ਤਾਣ ਕਰਤਾ।
ਪਹਿਲਾਂ ਹੀ ਮਾਨਤਾਨ ਕਰਤਾ, ਮੁੱਲ 40 ਆ ਯਾਰ ਵੀਰੇ, ਦੁਬਾਰਾ ਫਿਰ ਵੀਡੀਓ ਦੇਖ ਲਿਓ, ਮੁੱਲ 40,000 ਆ, ਭਾਵੇਂ 5-500 ਘਟਾ ਲਿਓ ਤੇ ਭਾਵੇਂ 5 ਸਿੱਧਾ ਘਟਾ ਲਿਓ, 35 ਦੀ ਦੇਣੀ ਆ, ਭਾਵੇਂ ਸਿੱਧੀ 35 ਦੀ ਸਾਈ ਪਾ ਦਿਓ।
ਹੂੰ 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 35 ਦੀ ਦੇਣੀ ਆ, ਚਾਹੇ ਸਿੱਧੀ 35 ਦੀ ਸਾਈ ਪਾ ਦਿਓ। ਇੱਕ ਗੱਲ ਹੀ ਆ।
ਬਸ ਇੱਕ ਗੱਲ ਹੀ ਆ।
ਠੀਕ ਆ। ਬਾਕੀ ਥਣਾਂ ਦੀ ਫੁੱਲ ਗਾਰੰਟੀ ਆ।
ਬਰਾੜ ਸਾਹਿਬ ਜੇ ਥੱਲੇ ਬਹਿ ਕੇ ਬੰਦਾ ਕਹਿ ਦੂਗਾ ਥਣ ਘੱਟ ਆ, ਭੂਰ ਛਿੱਟਾ ਵਾ, ਵੱਧ ਘੱਟ ਲੱਤਾਂ ਮਾਰਦੀ ਆ, ਅਗਲੇ ਦੇ ਘਰੇ ਵੀ ਲੱਤਾਂ ਮਾਰ ਗਈ ਤਾਂ ਵੀ ਆਪਣੀ ਆ।
ਹੂੰ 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 ਠੀਕ ਆ।
ਬਸ
2 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਸੂਆ ਵੀਰੇ ਦੂਸਰਾ ਵਾ, ਭਾਵੇਂ ਕੋਈ ਤੀਸਰਾ ਕਹਿ ਦੇ, ਕਿਉਂਕਿ ਬੰਦੇ ਕਹਿ ਜਾਂਦੇ ਕਿ ਸਾਰੇ ਵਪਾਰੀਆਂ ਕੋਲ ਦੂਜੇ ਸੂਏ ਹੀ ਗਾਵਾਂ ਹੁੰਦੀਆਂ, ਕਿ ਤੀਜੇ ਸੂਏ ਤਾਂ ਗਾਵਾਂ ਸੂੰਦੀਆਂ ਹੀ ਨਹੀਂ ਗਾ।
ਹੂੰ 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 ਹੂੰ
ਦੂਜਾ ਮੰਨ ਲਓ, ਤੀਜਾ ਮੰਨ ਲਓ, ਮਗਰ ਵੱਛੀ ਆ ਵੀਰੇ, ਕੋਈ ਮਹੀਨੇ ਦੀ ਕਹਿ ਦੇ, ਕੋਈ ਡੇਢ ਦੀ ਕਹਿ ਦੇ, ਠੀਕ ਆ।
ਹੂੰ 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 ਹੂੰ
ਊਂ ਥੋੜੀ ਵਿਚਾਰੀ ਨਰਮ ਆ, ਉਮਰ ਚ ਹੈਗੀ ਆ ਇੰਨੇ ਦੀ।
ਹੂੰ ਨਰਮ ਆ ਹਨਾ।
ਹਾਂ, ਹੁਣ ਐਵੇਂ ਆਪਾਂ ਅੱਗੇ ਜਾਈਏ ਵੀ 2 ਦਿਨ ਹੋ ਗਏ ਸੂਈ, 4 ਦਿਨ ਹੋ ਗਏ, ਉਹਦਾ ਕੋਈ ਫਾਇਦਾ ਨਹੀਂ ਗਾ।
ਹਾਂ ਠੀਕ ਆ।
ਤੇ ਦੁੱਧ ਇਸ ਟਾਈਮ 11 ਕਿਲੋ ਹੋਊਗਾ, 11 ਤੋਂ 12।
ਠੀਕ ਆ।
ਕਿ 11.5 ਹੋ ਜਾਏ, 11 200 ਹੋ ਜਾਏ, ਜਾਂ ਪੂਰਾ ਹੀ 12 ਨਿਕਲ ਜੇ।
11 ਦਾ ਮਾਨ ਨਿਕਲੂ।
11 ਨਿਕਲੂਗਾ, ਨਿਕਲੂਗਾ ਵੀਰੇ, ਭਾਵੇਂ ਆਪਦਾ ਕੰਡਾ ਲੈ ਆਵੇ, ਆਪਦੀ ਬਾਲਟੀ ਲੈ ਆਵੇ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। 11 ਕਿਲੋ ਤਾਂ ਬਾਈ ਕਹਿੰਦਾ ਹੋਊਗਾ ਹੀ, ਬੇਫਿਕਰ ਹੋ ਕੇ ਆ ਜਾਓ। ਫੁੱਲ ਰੰਗ ਪ੍ਰਿੰਟ ਚੰਗਾ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ, ਕੱਟ ਵਾਲਾ ਹਵਾਨਾ। ਬਾਕੀ ਤੁਸੀਂ ਦੇਖ ਸਕਦੇ ਹੋ ਤੇ ਸੰਭੀ ਪਲੀ ਵੀ ਚੰਗੀ ਆ।
ਕੋਈ ਮਾਲ ਆਪਣਾ ਉਹੋ ਜਿਹਾ ਨਹੀਂਗਾ ਕਿ ਧੱਕਾ ਮਾਰ ਕੇ ਸੁੱਟ ਕੇ ਕਹੂਗਾ ਲੈ ਵੀ ਠੀਕ ਹੈ। ਪੂਰੀਆਂ ਚੰਗੀਆਂ।
ਠੀਕ ਆ। ਇਹਦਾ ਫਿਰ ਛੋਟਾ ਜਿਹਾ ਭਾਅ।
ਬਰਾੜ ਸਾਹਿਬ, ਬਾਹਲੇ ਚੱਕਰਾਂ 'ਚ ਤਾਂ ਆਪਾਂ ਪੈਣਾ ਹੀ ਨਹੀਂਗਾ।
ਗੱਲਾਂ ਦੋ ਹੀ ਕਰ।
ਗੱਲਾਂ ਦੋ ਹੀ, ਆਰ ਜਾਂ ਪਾਰ।
ਜਿਹਨੂੰ ਪਸੰਦ ਆ ਸਿੱਧੇ ਸਾਈ ਪਾ ਦੇਵੇ।
ਮੁੱਲ ਇਹਦਾ ਵੀ 40 ਆ। ਇਹ ਦੇਣੀ ਇਹ ਵੀ 35 ਦੀ ਆ।
ਜੋੜਾ?
ਜੋੜਾ ਆਉਣਾ 70 ਦਾ ਹੀ ਆ, ਅਗਲੀ ਛੂਟ ਹੀ ਹੋਣੀ ਆ ਸਹੀ ਤਰੀਕੇ ਨਾਲ।
ਛੋੜ ਜ਼ਿਆਦਾ
ਬਸ ਛੂਟ ਵੱਧ ਕਰ ਦਾਂਗੇ। ਕਿਉਂਕਿ ਵੱਧ ਪਤਾ ਕੀ ਚੱਕਰ, ਮੰਗੀ ਨਹੀਂ ਆਪਾਂ। ਫਿਰ ਤਾਂ ਭਾਵੇਂ ਆਪਾਂ ਵੀਡੀਓ ਵਾਂਗੂ ਕਹਿ ਜਾਂਦੇ ਵੀ ਦੋ ਇਹਦੇ ਛੱਡ ਦਾਂਗੇ, ਚਾਰ ਇਹਦੇ ਛੱਡ ਦਾਂਗੇ।
40 40 80, ਜੋੜਾ 70 ਦਾ ਦੇ ਦਾਂਗੇ।
ਜੋੜਾ 70 ਦਾ ਦੇ ਦਾਂਗੇ।
ਠੀਕ ਆ।
ਹਾਂਜੀ।
ਤੇ ਨਗ ਨੰਬਰ ਆ ਗਿਆ ਵੀਰੇ 3।
ਵੀਰੇ ਦੂਜਾ ਸੂਆ ਸੂਈ ਹੋਈ ਆ। ਦੁੱਧ ਇਸ ਟਾਈਮ ਮੰਨ ਕੇ ਚੱਲੋ 14 ਕਿਲੋ ਤੋਂ ਬਾਹਰ ਹੋਊਗਾ ਤੇ 14 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਆ ਜਾਏ। ਹਾਂਜੀ, ਮਗਰ ਵੱਛਾ ਵੀਰੇ।
ਠੀਕ ਆ।
ਸੂਈ ਨੂੰ ਭਾਵੇਂ 10 ਦਿਨ ਕਹਿ ਦੇ, ਕੋਈ ਭਾਵੇਂ 15 ਕਹਿ ਦੇ। ਉਹ ਸਾਹਮਣੇ ਤੁਹਾਡੇ ਸਾਰਾ ਕੁਝ ਆ ਜਾਣਾ, ਕਿਉਂਕਿ ਆਪਾਂ ਉਹ ਚੀਜ਼ ਦੀ ਗਰੰਟੀ ਦੇਈਦੀ ਜਿਹੜੀ ਆਪਣੇ ਘਰੇ ਚੀਜ਼ ਸੂਈ ਹੋਵੇ। ਜਿਹੜੇ ਖੁਰੀਆਂ ਖਿੱਚੀਆਂ ਆਪਾਂ ਵੀ ਇੰਨੇ ਦਿਨ ਹੋ ਗਏ, ਮਗਰੋਂ ਸੂਈਆਂ ਆਈਆਂ, ਉਹਦੇ ਬਾਰੇ ਆਪਾਂ ਪਤਾ ਨਹੀਂ ਬਾਹਲਾ ਹੁੰਦਾ।
ਉਹਨਾਂ ਦਾ ਪਤਾ ਨਹੀਂ।
ਉਹ ਅੰਦਾਜ਼ਾ ਹੁੰਦਾ ਆਪਣਾ ਵੀ। ਹਾਂਜੀ।
14 ਕਿਲੋ ਦੁੱਧ ਜੋਖ ਦਾਂਗੇ।
ਜੋਖ ਕੇ, ਜੋਖ ਕੇ ਵੀਰੇ।
ਤੇ ਸੈਂਕਾ ਮਾਰਦੀ ਮੁਰਦੀ ਤਾਂ ਨਹੀਂ ਬਾਈ?
ਭਾਵੇਂ ਬਰਾੜ ਸਾਹਿਬ ਘਰੇ ਜਾ ਕੇ ਵੀ ਮਾਰ ਗਈ ਨਾ ਅਗਲੇ ਦੇ, ਗਾਂ ਆਪਣੀ ਆ।
ਇੰਨੇ ਆਫਰ ਬਾਹਲੇ ਵੱਡੇ ਦੇ ਦਿੰਨਾ ਹੈ ਤੂੰ।
ਜਿਹੜਾ ਆਪਾਂ ਲਿਆਈ ਦੀ ਨਹੀਂ ਪਰਾ ਕੀ, ਆਪਦੇ ਘਰੇ ਵੀ ਆਪਣੇ ਵਰਗੇ ਸਾਰੇ ਆ। ਮੰਨ ਕੇ ਚੱਲ ਆਪਾਂ ਪੈਸੇ ਲਿਆ ਕੇ ਲਿਆਂਦੇ ਆ।
ਇਹ ਤਾਂ ਗੱਲ
ਜੇ ਆਪਾਂ ਨੂੰ ਮਾਰਦੀ ਹੋਊਗੀ ਤਾਂ ਅਗਲੇ ਘਰੇ ਮਾਰੂਗੀ, ਤੇ ਆਪਾਂ ਜੇ ਅਗਲੇ ਨੂੰ ਗਾਲਾਂ ਕੱਢਦੇ, ਅਗਲਾ ਵੀ ਆਪਾਂ ਨੂੰ ਕੱਢੂਗਾ।
ਇਹ ਤਾਂ ਗੱਲ ਹੈਗੀ ਆ।
ਜੇ ਕਹਿੰਦਾ ਜੇ ਆਪਾਂ ਬੀਜ ਲਿਆ ਜਿਹੋ ਜਿਹਾ ਤੇ ਵੱਢਣਾ ਆਪ ਨੂੰ ਹੀ ਪੈਣਾ।
ਆਪ ਨੂੰ ਹੀ ਪੈਣਾ, ਸਹੀ।
ਇਹ ਨਹੀਂਗਾ ਕਿ ਕਿਸੇ ਹੋਰ ਨੇ ਵੱਢਣਾ।
ਆਏ ਆ, 2 ਦਿਨ ਆਪਣੇ ਘਰੇ ਖੜੀ ਰਹੀ, ਆਪਾਂ ਨੂੰ ਚੱਕ ਕੇ ਮਾਰੇ, ਆਪਾਂ ਸੱਟ ਫੇਟ ਖਾ ਲਾਂਗੇ, ਕੀ ਫਾਇਦਾ।
ਗਾਲਾਂ ਤਾਂ ਫਿਰ ਆਪਾਂ ਵੀ ਕੱਢਾਂਗੇ ਨਾ, ਤੇ ਅਗਲਾ ਵੀ ਕੱਢੂਗਾ।
ਅਗਲਾ ਵੀ ਕੱਢੂਗਾ, ਜਿਹਨੂੰ ਚੱਕ ਕੇ ਗਾਂਹ ਮਾਰੂਗੀ।
ਜਿਹਨੂੰ ਮਾਰੂਗੀ।
ਗਾਲਾਂ ਲੈਣੀਆਂ ਕਾਹਤੋਂ ਆਪਾਂ?
ਯਾਰ ਦੇਖ, ਪੈਸੇ ਚ ਅੱਗੇ ਚੀਜ਼ ਲੈਣੀ, 2 ਦਿਨ ਨਾ ਮਿਲੂ ਮਾਲ ਇਹੀ ਆ। ਤੇ 2 ਦਿਨ ਖੜ ਕੇ ਲੈ ਲਾਂਗੇ।
ਠੀਕ ਆ।
ਦੇ ਭਾਵੇਂ ਇੱਥੇ ਖਿਲਾਰ ਕੇ ਚੋਈ ਜਾ ਜਿਵੇਂ ਮਰਜ਼ੀ।
ਠੀਕ ਆ, ਲੱਤ ਛਾੜ ਵਾਲੀ ਕਰਮ ਵਾਲੀ ਹੈ।
ਲੱਤ ਛਾੜਾ ਲੈਂਦੇ ਹੀ ਨਹੀਂ ਪਸ਼ੂ ਬਈ ਆਪਾਂ।
ਮੋੜ ਲਿਆਈ।
ਭਾਵੇਂ 2 ਦਿਨ ਮਾਲ ਨਾ ਮਿਲੇ, ਕੋਈ ਦਿੱਕਤ ਨਹੀਂ ਆਪਾਂ ਨੂੰ। ਵੀਡੀਓ 2 ਦਿਨ ਲੇਟ ਪੈ ਜੂ, ਇਹੀ ਆ।
ਇਹੀ ਹੋਆ।
ਤੇ ਬਸ ਬਾਕੀ ਚੀਜ਼ ਚੰਗੀ ਲਓ।
ਜੇ ਗਾਲਾਂ ਕੱਢੀ ਜਾਵਾਂਗੇ ਤਾਂ ਮਾਲ ਉਹੀ ਖੜਨ ਲੱਗ ਜਾਣਾ, ਗਾਲਾਂ ਲਈ ਜਾਵਾਂਗੇ ਤਾਂ।
ਯਾਰ ਫਿਰ ਤਾਂ ਬਾਈ ਦੋ ਹੀ ਵੇਚਾਂਗੇ ਬਸ। ਤੀਜੀ ਵਿਕਣੀ ਨਹੀਂ।
ਤੀਜੀ ਵਿਕਣੀ ਨਹੀਂ, ਚਾਹੇ ਵੀਡੀਓ ਪਵਾ ਲਓ, ਚਾਹੇ ਕੁਛ ਮਰਜ਼ੀ ਕਰ ਲਓ।
ਯਾਰ ਫਿਰ ਭਾਵੇਂ ਸਾਰੇ ਚੈਨਲ ਵਾਲੇ ਸੱਦ ਲਈਂ। ਚੀਜ਼ ਵਿਕਣੀ, ਬੰਦੇ ਦੀ ਜ਼ੁਬਾਨ ਵਿਕਣੀ ਆ।
ਹਾਂ।
ਚੀਜ਼ ਥੋੜਾ ਵਿਕਣੀ ਆ।
ਸਹੀ ਗੱਲ।
ਗੱਲ ਆ ਵਾ।
ਜਾਇਜ਼ ਡਿਮਾਂਡ ਇਹਦੀ?
ਬਰਾੜ ਹੁਣ ਡਿਮਾਂਡ ਇਹਦੀ ਵੀ ਕਾਹਦੀ ਆ? ਮੁੱਲ ਇਹਦਾ ਵੀ 40 ਆ, ਦੇਣੀ ਆ ਵੀ 35 ਦੀ, ਇੱਕੋ ਕੰਮ ਹੀ ਆ।
ਇਹ ਵੀ 35
35,000 ਦੀ ਯਾਰ, ਕੰਮ ਨਿਬੜਨ ਵਾਲਾ ਹੀ ਚੰਗਾ ਵਾ।
ਇੱਕੋ ਮੁੱਲ ਚ ਦਿੰਨੇ?
ਇੱਕੋ ਮੁੱਲ ਚ।
ਜਿਹੜੀ
ਇਰਾਦਾ ਤਾਂ ਮੇਰਾ ਸੀ 38,000 ਦੇ ਵੇਚਣ ਦਾ, ਜਿਹੜੀ ਚੀਜ਼ ਗੱਲ ਆ। ਹੁਣ ਬਾਹਲਾ ਚੱਕਰਾਂ 'ਚ ਪਵਾਂਗੇ ਨਾ, ਉਹ ਸਿੱਧੀ ਸਾਈ ਆਊਗੀ।
ਠੀਕ ਹੈ, ਸਿੱਧੀ ਸਾਈ ਆਊਗੀ।
ਬਸ ਕੰਮ ਨਿਬੜੂਗਾ।
ਬਾਕੀ ਇਹਨੂੰ ਦੱਸਣ ਦੀ ਲੋੜ ਨਹੀਂ, ਸਿੱਧਾ ਫੋਨ ਲਾ ਕੇ ਆਈਂ ਕਵੇ ਬਈ ਕਿਹੜੀ ਵੈੜ ਦੀ ਸਾਈ ਪਾਉਣੀ।
ਹਾਂ, ਬਸ 1 ਨੰਬਰ, 2 ਨੰਬਰ, 3 ਨੰਬਰ, ਬਸ ਕੱਲੇ ਨੰਬਰ ਤੇ ਸਿੱਧੀ ਸਾਈ ਬਸ।
ਪੈਸੇ ਆ ਗਏ, ਸਾਈ ਹੈਗੀ।
ਬਸ।
ਥਣਾਂ ਦੀ ਇੱਥੋਂ ਆ ਕੇ ਗੇੜਾ ਵੱਜ ਜੇ, ਆਪਾਂ ਜ਼ਿੰਮੇਵਾਰ ਆ।
ਵੀਰੇ 1 ਤੋਂ ਲੈ ਕੇ 3 ਤੱਕ ਥਣ ਵੱਧ ਘੱਟ ਨਿਕਲ ਜੇ, ਭੂਰ ਛਿੱਟਾ ਆ ਜੇ, ਲੱਤ ਛੜ ਮਾਰ ਜੇ, ਆਪਣੀ ਗਾਰੰਟੀ, ਦੁੱਧ ਘੱਟ ਜੇ ਆਪਣੀ ਗਾਰੰਟੀ ਹੈ।
ਠੀਕ ਹੈ ਜੀ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਠੀਕ ਹੈ ਜੀ।
ਧੰਨਵਾਦ।